ਬੇਦ ਪੁਰਾਨ ਸਾਸਤ੍ਰ ਆਨੰਤਾ ਗੀਤ ਕਬਿਤ ਨ ਗਾਵਉਗੋ।
ਵੇਦ ਪੁਰਾਣ ਨੇ, ਸ਼ਾਸਤਰ ਨੇ, ਬਹੁਤ ਨੇ, ਇਹਨਾਂ ਦੇ ਜਿਹੜੇ ਵਿੱਚ ਕਵਿਤ ਲਿਖੇ ਹੋਏ ਨੇ, ਗੀਤ ਲਿਖੇ ਹੋਏ ਨੇ, ਉਹ ਨਹੀਂ ਮੈਨੂੰ ਗਾਉਣ ਦੀ ਲੋੜ ਨਹੀਂ।
ਅਨੰਤਾ ਗੀਤ ਕਬਿਤ ਨਾ ਗਾਵੂੰਗੋ।
ਉਹ ਹੁਣ
ਗੀਤ ਕਬਿਤ ਨਾ ਗਾਵੂੰਗੋ।
ਉਹ ਗਾਉਣ ਦੀ ਲੋੜ ਨਹੀਂ ਹੈ, ਸਮਝਣ ਦੀ ਲੋੜ ਸੀ, ਕਮਾਉਣ ਦੀ ਲੋੜ ਸੀ। ਸਮਝ ਵੀ ਲਏ, ਕਮਾ ਵੀ ਲਏ, ਗਾਉਣ ਦੀ ਹੁਣ ਕੀ ਲੋੜ ਰਹਿ ਗਈ? ਇਹ ਤਾਂ ਗਾਈ ਜਾਂਦੇ ਨੇ। ਉਹ ਗਾਉਣ ਦੀ ਲੋੜ ਨਹੀਂ ਸੀ ਉਹਨਾਂ ਨੂੰ। ਗਾਉਣ ਵਾਸਤੇ ਨਹੀਂ ਬਾਣੀ ਹੈਗੀ, ਬਾਣੀ ਮੰਨਣ ਵਾਸਤੇ ਹੈ, ਸਾਨੂੰ ਸੁਣਨ ਵਾਸਤੇ ਹੈ, ਗਾਉਣ ਵਾਸਤੇ ਨਹੀਂ ਬਾਣੀ ਹੈ। ਕੀਰਤਨ ਦਰਬਾਰ, ਕੀਰਤਨ ਦਰਬਾਰ, ਇਹ ਗਾਉਣ ਵਾਸਤੇ ਹੈ, ਤੁਸੀਂ ਗਵੱਈਏ ਬਣਨਾ। ਇਹ ਸੁਣਨ ਵਾਸਤੇ ਸਭ ਦੇਖੋ, ਗਾ ਕੇ ਉਹ ਗਾ ਸਕਦਾ ਜਿਹੜਾ ਖੁਦ ਮੰਨਦਾ ਹੋਵੇ, ਜਿਹਨੇ ਸਮਝ ਲਿਆ ਹੋਵੇ, ਮੰਨ ਲਿਆ ਹੋਵੇ, ਜਿਹਨੇ ਉਹਦੇ 'ਚ ਜੋ ਗਿਆਨ ਹੈ ਉਹ ਲੈ ਲਿਆ ਹੋਵੇ। ਤੇ ਜੇ ਬਿਨਾਂ ਸਮਝੇ ਤੇ ਗਾਉਂਦਾ ਫਿਰ ਕੀ ਹੈ? ਗਿਆਨ ਵਿਹੂਣਾ ਗਾਵੈ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਫਿਰ ਤਾਂ ਭੁੱਖਾ ਮੁੱਲਾ, ਉਹ ਫਿਰ ਤਾਂ ਰੋਟੀਆਂ ਕਾਰਨ ਤਾਲ ਪੂਰਦਾ ਉਹ।
ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਅਖੰਡ ਮੰਡਲ ਨਿਰੰਕਾਰ, ਉਹ ਕੀ ਹੈ?
ਨਿਰੰਕਾਰ ਮਹਿ।
ਅਖੰਡ ਮੰਡਲ ਨਿਰੰਕਾਰ ਦਾ ਕੀ ਹੈ? ਸੱਚਖੰਡ ਵਸੇ ਨਿਰੰਕਾਰ। ਅਖੰਡ, ਅਖੰਡ ਕੀ ਚੀਜ਼ ਹੈ? ਆਕਾਸ਼ ਅਖੰਡ ਹੈ। ਆਕਾਸ਼ ਨੂੰ ਕੋਈ ਕੱਟ ਕੇ ਦਿਖਾਓ, ਆਕਾਸ਼ ਦਾ ਇੱਕ ਟੁਕੜਾ ਕਰਕੇ ਕੋਈ ਲੈ ਜਾਓ ਕਿਤੇ ਨੂੰ, ਹਵਾ ਲੈ ਜਾਊਗਾ ਕਾਸੇ 'ਚ ਭਰ ਕੇ, ਪਾਣੀ ਲੈ ਜਾਊਗਾ ਕਿਸੇ ਚੀਜ਼ 'ਚ ਭਰ ਕੇ। ਅੱਗ ਤਾਂ ਪਰਮੇਸ਼ਰ ਨੇ ਭਰ ਕੇ ਰੱਖੀ ਹੈ ਬਨਸਪਤੀ ਵਿੱਚ, ਲੱਕੜ 'ਚ, ਉਹ ਤਾਂ ਉਹਨੇ ਰੱਖੀ ਹੋਆ ਭਰ ਕੇ। ਲੱਕੜ ਗਿੱਲੀ 'ਚ ਪਾਣੀ ਵੀ ਭਰ ਕੇ ਰੱਖਿਆ ਹੈ। ਆਕਾਸ਼ ਭਰ ਕੇ ਲੈ ਕੇ ਜਾਵੋ ਕੋਈ, ਕਿੱਥੇ ਲੈ ਕੇ ਜਾਓਗੇ? ਆਕਾਸ਼ ਅਖੰਡ ਹੈ, ਬਾਕੀ ਸਭ ਖੰਡਨ ਹੈ। ਐਟਮ ਪਾਣੀ ਦਾ ਵੀ ਐਟਮ ਬਣ ਗਿਆ, ਸਾਇੰਸਦਾਨਾਂ ਨੇ ਐਟਮ ਪਾਣੀ ਦਾ ਬਣਾ ਲਿਆ ਕੱਟ ਕੇ, ਉਹ ਲੱਭ ਲਿਆ ਨਾ H2O। H2O ਕੀ ਹੈ? ਪਾਣੀ ਹੈ, ਉਹ ਵੀ ਲੱਭ ਲਿਆ ਤੇ ਬਾਕੀ ਮੈਟਰ ਦੇ ਵੀ ਲੱਭ ਲਏ। ਆਕਾਸ਼ ਦਾ ਐਟਮ ਬਣਾ ਕੇ ਦੇਖਣ ਦੋ ਇੱਕ। ਆਕਾਸ਼ ਨੂੰ ਕੱਟ ਕੇ ਸਾਇੰਸਦਾਨ ਇਹਦਾ ਐਟਮ ਲੱਭਣ ਕੀ ਹੈ, ਕਾਹਦਾ ਬਣਿਆ ਹੋਇਆ।
ਇਹ ਅਖੰਡ ਹੈ, ਹੈ ਮਾਇਆ ਹੀ, ਇਹ ਅਖੰਡ ਇਹਨੂੰ ਖੰਡਨ ਕਰਕੇ ਦੱਸਣ।
ਅਖੰਡ ਮੰਡਲ,
ਸਾਇੰਸਦਾਨ ਇਹਦਾ ਐਟਮ ਕੱਟ ਕੇ ਜਾਂ ਮੋਲੀਕਿਊਲ ਕੱਟ ਕੇ ਇਹ ਦੱਸਣ ਕੀ ਹੈ ਆਕਾਸ਼, ਇਹਨੂੰ ਕੱਟਣ, ਇਹ ਅਖੰਡ ਹੈ। ਇਹ ਸਰੀਰ ਹੈ ਕਰਤੇ ਦਾ, ਜੋਤ ਦਾ ਸਰੀਰ ਹੈ। ਜੋਤ ਵੀ ਅਖੰਡ ਹੈ, ਆਕਾਸ਼ ਵੀ ਅਖੰਡ ਹੈ, ਦੋ ਹੀ ਚੀਜ਼ਾਂ ਅਖੰਡ ਨੇ। ਇਹ ਦੋਹਾਂ ਦਾ ਟੁਕੜਾ ਨਹੀਂ ਕੀਤਾ ਜਾ ਸਕਦਾ। ਜਿੱਦਣ ਆਕਾਸ਼ ਨੂੰ ਖੰਡਨ ਕਰ ਲੈਣਗੇ ਸਾਇੰਸਦਾਨ, ਉਦਣ ਅਸੀਂ ਦੇਖਾਂਗੇ ਵੀ ਉਹ ਅਜੋ ਜੋਤ ਤਾਂ ਗਾਹਾਂ ਬੈਠੀ ਹੈ, ਪਹਿਲਾਂ ਆਕਾਸ਼ ਨਾਲੇ ਸਮਝ ਲੈਣ। ਇਹ ਤਾਂ ਆਕਾਸ਼ 'ਚ ਉਲਝ ਕੇ ਹੀ ਰਹੇ ਹੋਏ ਨੇ ਸਾਰੇ, ਆਕਾਸ਼ ਵਿੱਚ ਉਲਝੇ ਹੋਏ ਨੇ ਜੋ ਸਾਇੰਸਦਾਨ ਗੱਲਾਂ ਜੋਤ ਦੀਆਂ ਕਰਦੇ ਨੇ। ਜੋਤ ਤਾਂ ਜੋ ਗਾਹਾਂ ਬੈਠੀ ਹੈ ਬਹੁਤ। ਅਜੋ ਇੱਕ ਘਰ ਭਰਮ ਦਾ ਵੀ ਹੈ, ਆਕਾਸ਼ ਤੇ ਨਾਲ ਭਰਮ ਵੀ ਹੈ, ਇੱਕ ਨਿਰੰਕਾਰ ਭਰਮ ਤੇ ਗਾਹਾਂ ਜੋਤ ਹੈ। ਆਕਾਸ਼ ਤੇ ਅੱਗੇ ਭਰਮ ਹੈ, ਭਰਮ ਤੇ ਅੱਗੇ ਜੋਤ ਹੈ। ਫਿਰ ਭਰਮ ਦਾ ਟੁਕੜਾ ਕੱਟ ਕੇ ਦਿਖਾਉਣੇ, ਆਕਾਸ਼ ਦੇ ਟੁਕੜੇ ਜਿੱਦਣ ਕਰ ਲਵੇ, ਭਰਮ ਦੇ ਟੁਕੜੇ ਦਿਖਾਉਣ ਕਰਕੇ ਸਾਨੂੰ। ਗੁਰਬਾਣੀ ਭਰਮ ਦੇ ਟੁਕੜੇ ਕਰ ਰਹੀ ਹੈ, ਆਕਾਸ਼ ਦੇ ਟੁਕੜਿਆਂ ਦੀ ਲੋੜ ਨਹੀਂ ਕਰਨ ਦੀ। ਆਕਾਸ਼ ਤਾਂ ਉਹਦਾ ਸਰੀਰ ਹੈ, ਭਰਮ ਦੇ ਟੁਕੜੇ ਟੁਕੜੇ ਕਰਕੇ ਕੱਢ ਰਹੀ ਹੈ। ਥੋੜਾ ਥੋੜਾ ਕਰਕੇ ਭਰਮ ਦੂਰ ਨਹੀਂ ਹੋ ਰਿਹਾ। ਭਰਮ ਕੇ ਪਰਦੇ ਸਤਿਗੁਰ ਪਰਦੇ ਬਹੁ ਵਚਨ ਹੈ, ਕੱਟ ਕੱਟ ਕੇ ਕੱਢ ਰਹੀ ਹੈ, ਭਰਮ ਕੱਟ ਨਹੀਂ ਰਹੀ। ਕਾਟੀ ਸਿਲਕ ਭਰਮ ਕੀ, ਭਰਮ ਦੀ ਆਪਰੇਸ਼ਨ ਕਰਦੇ ਨੇ ਡਾਕਟਰ। ਜਿੱਦਣ ਭਰਮ ਦਾ ਆਪਰੇਸ਼ਨ ਕਰਤਾ ਡਾਕਟਰਾਂ ਨੇ ਨਾ, ਉਧਰ ਦੇਖਾਂਗੇ ਡਾਕਟਰੀ ਇਹਨਾਂ ਦੀ। ਹਾਲੇ ਤਾਂ ਥੱਲੇ ਹੀ ਨੇ ਬਹੁਤ, ਹਾਲ ਤਾਂ ਪਾਣੀ ਤੋਂ ਥੱਲੇ ਥੱਲੇ ਹੀ ਬੈਠੇ ਨੇ। ਉਧਰ ਅਜੋ ਕਈ ਘਰ ਕਹਾਂ ਪਏ ਨੇ ਇਹਨਾਂ ਤੇ, ਇਹਨਾਂ ਦੀ ਬੁੱਧੀ ਨਹੀਂ ਉੱਥੇ ਜਾ ਸਕਦੀ, ਇਹ ਥੱਲੇ ਹੀ ਬੈਠੇ ਨੇ ਅੱਜ ਬਹੁਤ। ਹਾਂਜੀ।
ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਅਖੰਡ ਮੰਡਲ ਨਿਰੰਕਾਰ ਮੇ, ਇਹ ਨਿਰੰਕਾਰ ਦਾ ਜਗ੍ਹਾ ਹੈ। ਜਿਹੜਾ ਆਕਾਸ਼ ਹੈ ਨਾ, ਨਿਰਾਕਾਰ ਦਾ ਘਰ ਹੈ।
ਅਖੰਡ ਮੰਡਲ ਨਿਰੰਕਾਰ ਮਹਿ
ਨਿਰੰਕਾਰ ਆਕਾਸ਼ ਨਿਰਾਕਾਰ ਹੀ ਹੈ, ਤਾਂ ਹੀ ਤਾਂ ਇਹਦਾ ਐਟਮ ਨਹੀਂ ਲੱਭਣਾ ਇਹਨਾਂ ਨੂੰ। ਆਕਾਸ਼ ਨਿਰਾਕਾਰ ਹੀ ਹੈ, ਉੱਥੇ ਆਕਾਰ ਖਤਮ। ਆਕਾਰ ਪਾਣੀ ਹਵਾ ਤੋਂ ਹੀ ਬਣੂਗਾ, ਆਕਾਰ ਆ ਕੇ ਆਕਾਰ ਹਵਾ 'ਚ ਆ ਕੇ ਬਣਦਾ ਜਾਂ ਪਾਣੀ 'ਚ ਬਣਦਾ। ਫਿਰ ਹਵਾ ਤਾਂ ਜਾਏ ਜੀ ਤੁਸੀਂ ਬਣਾ ਲਓਗੇ, ਉਹੀ ਜਿਹੀ ਬਣ ਜਾਂਦੀ ਹੈ।
ਹਵਾ ਵੀ ਮਹਿਸੂਸ ਹੀ ਹੁੰਦੀ ਹੈ ਸਾਨੂੰ ਲੱਗਦੀ। ਹਵਾ ਦੀ ਹੋਂਦ ਹੈ, ਪਾਣੀ ਦੀ ਹੋਂਦ ਹੈ, ਆਕਾਸ਼ ਵੀ ਹੈ। ਆਕਾਸ਼ ਮੰਨਦੇ ਨਹੀਂ ਸਾਇੰਸਦਾਨ। ਆਕਾਸ਼ ਜਾ ਕੇ ਨਿਰਾਕਾਰ ਆ ਗਿਆ, ਉੱਥੇ ਆਕਾਰ ਖਤਮ ਹੋ ਗਿਆ।
ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਅਨਹਦ ਬੇਨ ਬਜਾਵਾਂਗੋ। ਹਵਾ ਤੋਂ ਉੱਪਰ ਉੱਠ ਗਏ, ਹਵਾ ਤੱਕ ਮਾਇਆ, ਹਵਾ ਤੋਂ ਉੱਪਰ ਮਾਇਆ ਨਹੀਂ ਹੈ, ਹਵਾ ਤੋਂ ਉੱਪਰ ਨਿਰੰਕਾਰ ਦਾ ਦੇਸ਼ ਹੈ। ਨਿਰੰਕਾਰ ਕੇ ਦੇਸ਼ ਜਾਏ ਤਾਂ ਸੁਖ ਲਹੈ ਮਹਲ।
ਮਹਲ
ਮਹਲ ਕਾਹਦਾ? ਮਹਲ ਕੀ ਹੈ? ਮਹੱਲੇ ਤਾਂ ਆਕਾਸ਼ ਹੈ। ਮਹਲ ਦਾ ਮਤਲਬ ਜਿਹੜਾ ਹਿੱਲਦਾ ਨਹੀਂ, ਨਹੀਂ ਹਿੱਲਦਾ ਜੋ, ਨਾ ਹੱਲਦਾ ਜੋ।
ਮਹਲ
ਮਹਲ, ਮ ਨੈਗੇਟਿਵ ਆ, ਹੱਲਣਾ ਹਿੱਲਣਾ ਹੁੰਦਾ। ਥਿਰ ਹੈ ਆਕਾਸ਼ ਖੜਾ ਹੈ, ਇਹ ਨਹੀਂ ਹਿੱਲਦਾ। ਬਾਕੀ ਸਭ ਕੁਝ ਆਕਾਸ਼ 'ਚ ਹਿੱਲਦਾ, ਆਕਾਸ਼ 'ਚ ਹਿੱਲਦਾ, ਬਾਕੀ ਸਭ ਕੁਝ ਮਾਇਆ। ਹਵਾ ਹੀ ਡੋਲਦੀ ਹੈ ਆਕਾਸ਼ 'ਚ। ਆਕਾਸ਼ ਜੇ ਖੜਾ ਤਾਂ ਤੂੰ ਹੀ ਚੀਜ਼ ਡੋਲਦੀ ਮਹਿਸੂਸ ਹੁੰਦੀ ਹੈ। ਆਕਾਸ਼ ਦਾ ਨਾਂ ਹੀ ਮਹੱਲ ਹੈ। ਮਹਿਲ ਦੇ ਵਿੱਚ ਕੌਣ ਹੈ? ਮਹਿਲ ਦੇ ਵਿੱਚ ਆਪ ਹੈ ਉਹ। ਮਹਿਲ ਦੇ ਵਿੱਚ ਜੋਤ ਸਰੂਪੀ ਹੈ, ਜੋਤ ਸਰੂਪੀ। ਉਹ ਮਹਿਲ, ਉਹ ਇਹਦੇ ਆਕਾਸ਼ ਦੇ ਵਿੱਚ ਹੈ।
ਰਹਿਓ ਭਰ।
ਹਾਂਜੀ।
ਅਖੰਡ ਮੰਡਲ ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਅਖੰਡ ਮੰਡਲ ਹੈ ਆਕਾਸ਼। ਮੰਡਲ ਦਾ ਮਤਲਬ ਗੋਲ, ਜਿੱਥੇ ਨਿਗਾਹ ਮਾਰਦੇ ਸਭ ਗੋਲ ਹੈ। ਲੱਗਦਾ ਨਾ ਆਕਾਸ਼ ਧਰਤੀ ਨੂੰ ਮਿਲਿਆ ਹੋਇਆ, ਇਹ ਗੋਲ ਹੈ। ਇਹਦੇ ਵਿੱਚ ਅਨਹਦ ਬੇਣ ਵਜਾਵਾਂਗੋ, ਇਹਦੇ ਚ ਬੋਲੂ ਜਾ ਕੇ, ਹਿਰਦੇ 'ਚ ਬੋਲਦਾ ਜਾ ਕੇ। ਹਿਰਦਾ ਆਕਾਸ਼ ਹੈ। ਆਕਾਸ਼ੀ ਤੇ ਤੋਂ ਨਾ ਉਪਜੈ, ਉੱਥੋਂ ਵੀ ਵੱਜਦੀ ਹੈ ਰਾਮ ਬੇਣ।
ਉਪਜੈ
ਰਾਮ ਬੇਣ ਕਿੱਥੇ ਵੱਜਦੀ ਹੈ? ਆਕਾਸ਼ ਇੱਥੇ ਵੱਜਦੀ ਹੈ ਰਾਮ ਬੇਣ।
ਅਨਹਦ ਬੇਨ ਬਜਾਵੂੰਗੋ।
ਜਿਹੜਾ ਸਭੇ ਘਟ ਰਾਮ ਬੋਲਦਾ, ਉਹ ਕਿੱਥੇ ਬੋਲਦਾ? ਉੱਥੇ ਹੀ ਬੋਲਦਾ ਜਿੱਥੇ ਜਿੱਥੇ ਹਿਰਦੇ 'ਚ ਰਾਮ ਬੋਲਦਾ, ਉਹ ਕਿੱਥੋਂ ਬੋਲਦਾ? ਉੱਥੇ ਹਵਾ ਨਹੀਂ ਹੈ, ਹਵਾ ਨਹੀਂ ਹੁੰਦੀ ਉਹਦੀ ਆਵਾਜ਼ 'ਚ। ਅਨਹਦ ਬੇਣ ਹੈ। ਅਨਹਦ ਬੇਣ ਹੁੰਦਾ ਜਿਹੜੀ ਆਵਾਜ਼ 'ਚ ਹਵਾ ਨਹੀਂ, ਉਹ ਅਨਹਦ ਹੁੰਦੀ ਹੈ। ਅਨਹਦ ਹੈ ਜਿੱਥੇ ਟਕਰਾਅ ਤੋਂ ਬਿਨਾਂ ਆਵਾਜ਼ ਪੈਦਾ ਹੁੰਦੀ ਹੈ, ਅਨਹਦ ਬੇਣ ਕਹਿੰਦੇ ਨੇ ਉਹਨੂੰ। ਕੰਨਾਂ ਨੂੰ ਨਹੀਂ ਸੁਣਦੀ ਉਹ ਬੇਣ। ਜਿਹੜੀ ਬੇਣ ਕੰਨਾਂ ਨੂੰ ਨਹੀਂ ਸੁਣਦੀ, ਅਨਹਦ ਬੇਣ ਹੁੰਦੀ ਹੈ।
ਅਖੰਡ ਮੰਡਲ ਨਿਰੰਕਾਰ ਮਹਿ
ਨਿਰੰਕਾਰ ਮਹਿ ਅਨਹਦ ਬੇਨ ਬਜਾਵੂੰਗੋ।
ਸ਼ਬਦ ਦੇ ਵਿੱਚ ਸਮਾ ਕੇ ਅਨਹਦ ਬੇਨ ਵਜਾਉਣੀ ਹੈ। ਜਦ ਸ਼ਬਦ 'ਚ ਸਮਾ ਗਿਆ ਨਾ, ਸੁਰਤ ਸ਼ਬਦ ਜਦ ਵਿੱਚ ਇੱਕ ਹੋ ਗਈ, ਲੀਨ ਹੋ ਗਈ, ਫੇਰ ਅਨਹਦ ਬੇਨ ਪ੍ਰਗਟ ਹੋਣੀ ਹੈ, ਫਿਰ ਧੁਰ ਕੀ ਬਾਣੀ ਪ੍ਰਗਟ ਹੋਣੀ ਹੈ, ਤਾਂ ਗੁਰਬਾਣੀ ਉਹਨੇ ਪਹਿਲਾਂ ਤਾਂ ਅੰਦਰੇ ਵੱਜਣੀ ਹੈ, ਲਿਖਣੀ ਹੈ, ਫਿਰ ਉਹਨੂੰ ਬੋਲਣ ਦੀ ਤਾਂ ਲੋੜ ਹੀ ਨਹੀਂ, ਲਿਖ ਕੇ ਦੇ ਦਿੱਤੀ। ਬੇਨ ਤਾਂ ਉਹਦੇ ਅੰਦਰੇ ਵੱਜੀ ਹੈ, ਸੋਝੀ ਤਾਂ ਉਹਨੂੰ ਅੰਦਰੇ ਆਈ ਆ, ਉਹਨੂੰ ਕੀ ਲੋੜ ਤੀ ਗਾਉਣ ਦੀ ਹੈ, ਲਿਖਤੀ ਉਹਨੇ ਤੁਹਾਨੂੰ ਗੱਲ ਆ ਹੈ।
ਬੈਰਾਗੀ ਰਾਮਹਿ ਗਾਵੂੰਗੋ।
ਉਹਨੇ ਆਪ ਅਨਹਦ ਬੇਨ ਸੁਣੀ ਹੈ, ਉਹਨੂੰ ਅਨਹਦ ਬੇਨ ਸੁਣੀ ਹੈ। ਜਿਹੜੀ ਉਹਨੂੰ ਸੁਣੀ ਹੈ ਅਨਹਦ ਬੇਨ ਪੁਨੀਤ ਚੀਜ਼ ਹੈ, ਸੁਣਤੇ ਪੁਨੀਤ। ਅੱਖਾਂ ਜਿਹੜੀ ਨਿਰੰਕਾਰ ਦੇ ਦੇਸ਼ ਚੋਂ ਆਈ ਹੈ ਉਹ ਤਾਂ ਪੁਨੀਤ ਚੀਜ਼ ਹੈ। ਜੋ ਸੁਣੀ ਗਈ ਪੁਨੀਤ ਹੈ, ਸੁਣਤੇ ਪੁਨੀਤ ਕਹਤੇ ਪਵਿੱਤਰ, ਜੋ ਬੋਲੀ ਗਈ ਹੈ ਪਵਿੱਤਰ ਹੈ। ਆ ਬਾਣੀ ਪਵਿੱਤਰ ਹੈ, ਗੁਰਬਾਣੀ ਪਵਿੱਤਰ ਹੈ, ਧੁਰ ਕੀ ਬਾਣੀ ਪੁਨੀਤ ਹੈ। ਅਨਹਦ ਬਾਣੀ ਜਿਹੜੀ ਹੈ, ਅਨਹਦ ਬਾਣੀ ਗੁਰ ਸ਼ਬਦ ਜਾਣੀ। ਆ ਜਿਹੜਾ ਗੁਰ ਸ਼ਬਦ ਹੈ ਨਾ, ਇਹ ਤੋਂ ਅਨਹਦ ਬਾਣੀ ਪਿੱਛੇ ਹੈ, ਇੱਥੋਂ ਪਤਾ ਲੱਗਿਆ ਵੀ ਉਹ ਇਹ ਤੋਂ ਵੀ ਪਿੱਛੇ ਹੈ, ਜੋ ਇਹ ਉਹ ਜੋ ਪੈਦਾ ਹੋਈ ਹੋਈ ਹੈ,
ਉਹ ਬਾਣੀ ਗੁਰੂ ਹੈ।
ਉਹ ਬਾਣੀ ਗੁਰੂ ਹੈ। ਅਨਹਦ ਬਾਣੀ ਗੁਰ ਸ਼ਬਦੀ ਜਾਣੀ, ਹਰ ਨਾਮ ਹਰ ਰਸ ਭੋਗੋ, ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਉਹ ਅਨਹਦ ਬੇਨ ਵਜਾਵਾਂ ਉਹ ਕਹਿ ਰਿਹਾ। ਹਾਂਜੀ,
ਬੈਰਾਗੀ ਰਾਮਹਿ ਗਾਵੂੰਗੋ।
ਬੈਰਾਗੀ ਹੈ ਉਦੋਂ ਆ ਇੱਥੇ ਆ ਕੇ ਬੈਰਾਗ ਹੈ, ਪਰ ਇਹ ਤਾਂ ਰਾਗ 'ਚ ਲਿਖਿਆ ਹੈ ਸ਼ਬਦ ਤਾਂ, ਉਹ ਕਹਿੰਦਾ ਬੈਰਾਗੀ ਹੈ। ਸ਼ਬਦ ਰਾਗ ਵਿੱਚ ਹੈ, ਸ਼ਬਦ ਤਾਂ ਰਾਗ ਵਿੱਚ ਹੈ, ਉਹ ਬੈਰਾਗੀ ਹੈ।
ਬੈਰਾਗੀ ਅਨਹਦ ਗਾਵੇ,
ਬੈਰਾਗੀ ਰਾਮਹਿ ਗਾਵੂੰਗੋ।
ਰਾਮੈ ਗਾਵੇ।
ਗਾਉਣ ਵਾਲਾ ਤਾਂ ਬੈਰਾਗੀ ਹੈ, ਫਿਰ ਗਾਉਂਦਾ ਰਾਗ 'ਚ ਹੈ।
ਬੈਰਾਗੀ ਰਾਮ ਹੀ ਗਾਵੂੰਗੋ।
ਗੱਲ ਬੈਰਾਗ ਪੈਦਾ ਕਰਨ ਵਾਲੀ ਹੈ, ਰਾਗ ਤਾਂ ਹਵਾ ਮਾਇਆ ਹੈ, ਰਾਗ ਤਾਂ ਹਵਾ ਹਵਾ ਹੀ ਹੈ। ਗਿਆਨ ਬੈਰਾਗ ਹੈ, ਜੋ ਵਿੱਚ ਚੀਜ਼ ਪਾਈ ਹੈ ਉਹ ਬੈਰਾਗ ਹੈ, ਜੋ ਧਿਆਨ ਖਿੱਚਣ ਵਾਸਤੇ ਰਾਗ ਦਿੱਤਾ ਉਹਨੂੰ ਤਾਂ ਕਿ ਸੁਣ ਲਵੇ ਅਗਲਾ। ਠੱਗੀ ਮਾਰੀ ਹੈ ਇਹ, ਐਸੀ ਸੁਰ ਵਿੱਚ ਗਾਇਆ ਬੈਰਾਗ, ਗਾਇਆ ਬੈਰਾਗ ਹੈ, ਗਾਇਆ ਨਹੀਂ ਰਾਗ ਹੈ।
ਦਿੱਤਾ ਵੈਰਾਗ ਹੈ, ਰਾਗ ਚ ਪਾ ਕੇ ਦਿੱਤਾ। ਪੁੜੀਆ ਰਾਗ ਦੀ ਬੰਨੀ ਹੈ, ਵਿੱਚ ਵੈਰਾਗ ਹੈ, ਦਵਾਈ ਵੈਰਾਗ ਹੈ। ਜੋ ਵਿੱਚ ਦਵਾਈ ਹੈ ਵੈਰਾਗ ਹੈ, ਜੋ ਸੁਣਨ ਨੂੰ ਮਿਲਿਆ ਉਹ ਰਾਗ ਹੈ। ਜੋ ਸੁਣਨ ਨੂੰ ਮਿਲਿਆ ਉਹ ਰਾਗ ਹੈ, ਜੋ ਸਮਝਣ ਨੂੰ ਮਿਲਿਆ ਉਹ ਵੈਰਾਗ ਹੈ। ਤੇ ਉਹਨੇ ਰਾਗ ਦਿੱਤਾ, ਵੈਰਾਗ ਦਿੱਤਾ। ਦਿੱਤਾ ਵੈਰਾਗ।
ਸੁਣਿਆ ਰਾਗ।
ਬਾਹਰਲਾ ਜਿਹੜਾ ਹੈ ਨਾ ਪੁੜੀਆ ਕਾਗਜ਼, ਉਹ ਹੀ ਰਾਗ ਦਾ। ਉਹ ਤਾਂ ਕਾਗਜ਼ ਪੁੜੀਆ, ਕਾਗਜ਼ ਤਾਂ ਨਹੀਂ ਖਾਣਾ, ਖਾਣੀ ਤੇ ਦਵਾਈ ਹੈ। ਪਰ ਰਾਗ ਦਾ ਇੰਨਾ ਹੀ ਅਸਰ ਹੈ ਸਾਡਾ, ਇੰਨਾ ਮਤਲਬ ਹੈ ਜਿਵੇਂ ਕਾਗਜ਼ ਦੀ ਪੁੜੀ ਦੇ ਵਿੱਚ ਦਵਾਈ ਪਾ ਕੇ ਦਿੱਤੀ ਹੈ, ਦਵਾਈ ਖਾ ਲਈ, ਕਾਗਜ਼ ਸੁੱਟਤਾ। ਇਹ ਰਾਗ ਤਾਂ ਸਿੱਟਣ ਵਾਲੀ ਚੀਜ਼ ਹੈ। ਉਹ ਰਾਗ ਦਾ ਮਤਲਬ ਨਹੀਂ ਸਾਡੇ ਨਾਲ ਹੈਗਾ। ਉਹ ਤਾਂ ਐਵੇਂ ਠੱਗੀ ਸੀ ਦੇਖਣ ਨੂੰ। ਦੇਖੋ ਨਾ ਉਤਲੇ ਜਿਹੜੀ ਪੈਕਿੰਗ ਹੈ ਕਿੰਨੀ ਵਧੀਆ ਹੁੰਦੀ ਹੈ, ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ, ਜਾਂ ਵਿੱਚੋਂ ਖਾ ਲਈ ਦੀ ਚੀਜ਼ ਉਹ ਸਿੱਟਦੀ ਦੀ ਹੈ। ਪਰ ਪੈਕਿੰਗ ਤਾਂ ਕਾਫੀ ਮਹਿੰਗੀ ਹੁੰਦੀ ਹੈ। ਪੈਕਿੰਗ ਮਹਿੰਗੀ ਦੇਖ ਕੇ ਖਾਣ ਨੂੰ ਜੀ ਕਰਦਾ ਉਹਨੂੰ। ਪੈਕਿੰਗ ਵਧੀਆ ਹੋਵੇ ਚੀਜ਼ ਵਿਕਦੀ ਹੈ, ਉਹ ਰਾਗ ਵਧੀਆ ਹੋਵੇ ਚੀਜ਼ ਵਿਕਦੀ ਹੈ। ਪਰ ਖਾਣੀ ਨਾ ਬਿਜਲੀ ਉਹ ਚੀਜ਼ ਹੈ ਜੋ ਵਿੱਚ ਹੈ, ਪੈਕਿੰਗ ਥੋੜ੍ਹੀ ਖਾਣੀ ਹੈ। ਉਹ ਇਹ ਤਾਂ ਪੈਕਿੰਗ ਹੈ ਰਾਗ ਤਾਂ। ਇਹ ਤਾਂ ਦਵਾਈ ਮਿੱਠੀ ਕਰਤੀ ਖਾਣ ਨੂੰ, ਅੰਦਰ ਚਲੀ ਗਈ, ਦਵਾਈ ਨੇ ਅਸਰ ਕਰਨਾ। ਦਵਾਈ ਕੌੜੀ ਹੈ ਬਹੁਤ ਜ਼ਿਆਦਾ ਨਾਮ, ਉਹ ਨਹੀਂ ਸੀ ਖਾਂਦੇ ਇੱਦਾਂ ਲੈਂਦੇ। ਜੇ ਐਂ ਗੱਲਾਂ ਨਾ ਦਈਏ ਫਿਰ ਨਹੀਂ ਲੈਂਦੇ। ਰਾਗ 'ਚ ਇੱਕ ਵਾਰ ਗਬੜ ਗਬੜ ਕਰਕੇ ਖਾ ਜਾਂਦੇ ਨੇ, ਪਿੱਛੋਂ ਪਤਾ ਲੱਗਦਾ ਕੀ ਖਾ ਲਿਆ। ਇਸ ਕਰਕੇ ਉਹ ਰਾਗ ਦਾ ਅਸਰ ਨਹੀਂ ਹੋਇਆ, ਹਜਮ ਨਹੀਂ ਕੀਤੀ ਦਵਾਈ। ਸੁਣ ਲਈ ਸਾਰਿਆਂ ਨੇ, ਸੁਣ ਲਈ ਰਾਗ ਨਾਲ ਸਾਰਿਆਂ ਨੇ, ਲਾਲਚ ਨਾਲ। ਹੁਣ ਅੰਦਰ ਕਲਵੱਟ ਪਾਤਾ, ਹੁਣ ਹਜਮ ਨਹੀਂ ਹੁੰਦੀ ਸਾਰਿਆਂ ਦੇ। ਜਾਂ ਤਾਂ ਕਰਨਗੇ ਉਲਟੀ, ਸਿੱਖੀ ਦੇਣਗੇ ਛੱਡ, ਜਾਂ ਕਰਨੀ ਪਊ ਹਜਮ। ਜਾਂ ਤਾਂ ਉਲਟੀ ਕਰ ਦੇਣਗੇ, ਸਿੱਖੀ ਦੇਣਗੇ ਛੱਡ, ਹੱਥ ਖੜੇ ਕਰਕੇ ਹਲਕ 'ਚ ਪਾ ਕੇ ਦੋ ਉਂਗਲੀਆਂ ਉਲਟੀ ਕਰ ਦੇਣਗੇ, ਜਾਂ ਸਿੱਖੀ ਛੱਡ ਦੇਣਗੇ, ਜਾਂ ਹਜਮ ਕਰਨੀ ਪਊਗੀ। ਜਾਂ ਰਾਗ ਸੁਣਨਾ ਹੀ ਛੱਡ ਦੇਣਗੇ ਗਾਹਾਂ ਨੂੰ, ਵੀ ਤੋਬਾ, ਗੁਰਦੁਆਰੇ ਜਾਣਾ ਨਹੀਂ, ਇਹ ਸੁਣਨਾ ਹੀ ਨਹੀਂ। ਇਹ ਸੁਣਨਾ, ਇਹ ਤਾਂ ਕੀਰਤਨ ਦਰਬਾਰ ਜਾਣਾ ਹੀ ਛੱਡ ਦੇਣਗੇ, ਬਾਜੇ ਗਲ 'ਚ ਪਾਉਣਾ ਹੀ ਛੱਡ ਦੇਣਗੇ, ਭੁੱਲੇ ਜਾਣਗੇ ਗਾਉਣਾ ਇਹ। ਨਾ ਕੋਈ ਗਾਵੇ ਨਾ ਕੋਈ ਸੁਣੇ। ਜਿਹੜਾ ਸੁਣੂਗਾ ਉਹਨੂੰ ਫਿਰ ਲੋਕ ਘੜੀਸਣਗੇ ਵੀ ਸੁਣਦੇ ਹੋ ਆਹ ਕਰਦੇ ਹੋ ਆਹ, ਇਹ ਕੀ ਹੋਇਆ। ਹਾਲ ਤੇ ਕੋਈ ਪੁੱਛਣ ਵਾਲਾ ਹੀ ਨਹੀਂ ਸੀ। ਕੀਰਤਨ ਕਰਨ ਵਾਲਿਆਂ ਦੇ ਵੀ ਨੋਟ ਵਰਤਦੇ ਤੇ ਉਹਨਾਂ ਨੂੰ ਵੀ, ਜਿਹੜੇ ਕੀਰਤਨ ਕਰਾਉਂਦੇ ਤੇ ਉਹਨਾਂ ਨੂੰ ਵੀ ਲੋਕ ਬਹੁਤ ਇੱਜ਼ਤ ਕਰਦੇ ਤੇ ਵੀ ਵਾਹ ਬਈ ਵਾਹ, ਇਹਨਾਂ ਨੇ ਤਾਂ ਬਹੁਤ ਵਧੀਆ ਕੰਮ ਕਰਦੇ ਨੇ।
ਚਾਹੇ ਰਾਗੀਆਂ ਨੂੰ ਲੱਖ ਰੁਪਈਆ ਕਰਕੇ 40,000 ਆਪ ਲੈਂਦੇ ਹੋਣ, 60 40-60 ਦੀ ਰੇਸ਼ੋ ਹੋਵੇ, ਚਾਹੇ ਪ੍ਰਬੰਧਕਾਂ ਦੀ 40-60 ਦੀ ਰੇਸ਼ੋ ਨਾ ਹੋਵੇ, ਗੁਰਦੁਆਰੇ ਤੋਂ ਤਾਂ ਸੰਗਤ ਤੋਂ ਪੈਸੇ ਲੱਖ ਰੁਪਈਆ ਲੈਣਾ, ਉਹਨੂੰ 60 ਦੇਣਾ, 40 ਪ੍ਰਬੰਧਕਾਂ ਦੇ। ਬਿਜ਼ਨਸ ਹੈ ਨਾ, ਕਮਿਸ਼ਨ ਤਾਂ ਲੈਣਾ ਹੀ ਹੈ ਉਹਨਾਂ ਨੇ। ਸੰਤਾਂ ਤੋਂ ਵੀ ਲੈਂਦੇ ਰਹੇ ਨੇ ਬਾਹਰਲੇ ਲੋਕ ਕਮਿਸ਼ਨ, ਸਭ ਨੂੰ ਪਤਾ ਲੱਗ ਗਿਆ। ਹੁਣ ਮਾਰਕੀਟ ਇਹਨਾਂ ਦੀ ਖਰਾਬ ਹੋ ਗਈ, ਮਾਰਕੀਟ ਵੀ ਖਰਾਬ ਹੋਈ ਹੈ ਇਹਨਾਂ ਦੀ। ਹਾਂਜੀ,
ਸ਼ਬਦ ਅਤੀਤ ਅਨਾਹਦ ਰਾਤਾ ਆਕੁਲ ਕੇ ਘਰ ਜਾਊਂਗੋ। ਸ਼ਬਦ ਅਤੀਤ,
ਸ਼ਬਦ ਅਤੀਤ, ਜਿਹੜਾ ਸ਼ਬਦ ਹੈ ਉਹ ਅਤੀਤ ਹੈ, ਪਿੱਛੇ ਹੈ ਉਹ ਅਤੀਤ ਲਫ਼ਜ਼ ਹੈ ਜਿਹੜਾ ਕੱਲ ਕਹਿੰਦੇ ਸੀ, ਇਹ ਤਾਂ ਅਤੀਤ ਸ਼ਬਦ ਹੈ, ਇਹ ਸਾਡੇ ਕੋਲ ਆਦਿ ਸ਼ਬਦ ਹੈ। ਜਿਹੜਾ ਓਰੀਜਨਲ ਸ਼ਬਦ ਹੈ ਨਾ, ਉਹ ਤਾਂ ਹੈ ਉਹ ਨਹੀਂ।
ਉਹ ਅਤੀਤ ਹੈ,
ਇਹਨਾਂ ਨੂੰ ਕਿਹੜਾ ਪਤਾ ਵੀ ਸ਼ਬਦ ਕੀ ਵਰਤਣਾ, ਉਹਨਾਂ ਨੂੰ ਕਿਹੜਾ ਪਤਾ ਵੀ ਲਫ਼ਜ਼ ਨੂੰ ਕੀ ਵਰਤੀਏ ਫਸਿਆ ਹੋਇਆ ਨੂੰ।
ਅਤੀਤ ਸ਼ਬਦ ਅਤੀਤ ਸ਼ਬਦ ਆਪ
ਸ਼ਬਦ ਹੈ ਅਤੀਤ,
ਓਰੀਜਨਲ ਧਰਮ।
ਓਰੀਜਨਲ ਗੱਲ ਕਰਤਾ। ਓਰੀਜਨਲ ਤਾਂ ਅੰਗਰੇਜ਼ੀ ਦਾ ਲਫ਼ਜ਼ ਹੈ, ਉਹ ਤਾਂ ਸਾਡੀ ਡਿਕਸ਼ਨਰੀ 'ਚ ਹੈ ਨਹੀਂ ਉਹ ਤਾਂ। ਇਹ ਜਿਹੜੇ ਹੁਣ ਪਰੇਸ਼ਾਨ ਹੋਏ ਨੇ ਨਾ ਲੋਕ, ਇਹ ਫਿਰਦੇ ਨੇ ਭੱਜੇ ਵੀ ਹੁਣ ਕੀ ਕਰੀਏ। ਉਹ ਜਿਵੇਂ ਅੱਗ ਲੱਗ ਜਾਂਦੀ ਹੈ ਨਾ, ਲਾਗੀ ਮੰਦਰ ਦੁਆਰ ਕੋ,
ਅਬ ਕਿਆ ਕਾਢਿਆ ਜਾਏ।
ਅਬ ਕਿਆ ਕਾਢਿਆ ਜਾਏ। ਹੁਣ ਕੱਢਣ ਕੀ ਚਾਰ, ਅੱਗ ਤਾਂ ਦੁਆਰੇ ਤੇ ਵੀ ਬੂਹੇ ਤੇ ਅੱਗ ਪੈ ਗਈ। ਹੁਣ ਦੇਖਦੇ ਵੀ ਇਹ ਤਾਂ ਅੱਗ ਪੈ ਗਈ ਸਾਨੂੰ ਸਾਰਿਆਂ ਨੂੰ, ਕੱਢੀਏ ਕੀ, ਜੇ ਨਿਕਲਣਾ ਕੀ ਹੈ ਸਾਡੇ ਚੋਂ? ਕੁਛ ਨਹੀਂ ਨਿਕਲਣਾ, ਸਭ ਸੜ ਜਾਣਾ। ਬਚਾਅ ਇਹ ਹੋ ਰਿਹਾ, ਅੱਗ ਜੋ ਪੈ ਗਈ ਸਾਰੇ ਪਾਸੇ, ਪਾਣੀ ਰੱਖਿਆ ਸੀ, ਪਾਣੀ ਨੂੰ ਅੱਗ ਜਾ ਪਈ। ਜਦ ਪਾਣੀ ਨੂੰ ਅੱਗ ਪੈ ਜਾਏ ਜਿਹੜੀ, ਬੁਝੂ ਕਾਹਦੇ ਨਾਲ? ਜਿਹੜੀ ਪਾਣੀ ਨੂੰ ਅੱਗ ਪੈ ਗਈ ਉਹ ਬੁਝੂ ਕਾਹਦੇ ਨਾਲ? ਇਹ ਪਾਣੀ ਨੂੰ ਅੱਗ ਪਈ ਹੈ, ਬ੍ਰਹਮ ਅਗਨ ਪਾਣੀ ਨੂੰ ਪੈ ਜਾਂਦੀ ਅੱਗ। ਆਹ ਜਿਹੜਾ ਪਾਣੀ ਹੈ ਨਾ, ਇਹ ਵੀ ਅੱਗੇ ਹੈ, ਅਗਰ ਸਾਗਰ ਹੈ, ਇਹਨੂੰ ਅੱਗ ਪੈ ਜਾਂਦੀ ਹੈ। ਆਕਸੀਜਨ ਹਾਈਡਰੋਜਨ ਅੱਡ ਅੱਡ ਕਰਕੇ ਫਲੇਮ ਲਾ ਦਿਓ, ਆਪੇ ਜਲ ਜੂ ਸਾਰੇ। ਅੱਡ ਅੱਡ ਕਰ ਦਿੰਦੀ ਹੈ ਆਕਸੀਜਨ ਹਾਈਡਰੋਜਨ ਨੂੰ। ਇਹ ਤਾਂ ਅੱਡ ਹੁੰਦੇ ਨੇ ਨਾ, ਜਾਂ ਤਾਰ ਖਿੱਚਦਾ ਸੂਤ, ਦੋ ਅੱਡ ਅੱਡ ਹੋ ਜਾਂਦੀਆਂ ਨੇ। ਬਸ ਇੱਕ ਵਾਰ ਜਲੀ ਫਿਰ ਕੌਣ ਬੁਝਾ ਦੂ? ਹਾਈਡਰੋਜਨ ਜਲਣ ਵਾਲੀ ਚੀਜ਼ ਆ, ਆਕਸੀਜਨ ਜਲਣ ਵਾਲੀ ਚੀਜ਼ ਹੈ, ਦੋਹਾਂ ਦਾ ਮੇਲ ਹੈ।